ਮੈਂ ਵਧਾਈ ਦਿੰਦਾ P S P C L ਦੇ ਚੇਅਰਮੈਨ ਸਾਹਿਬ ਨੂੰ, ਅਧਿਕਾਰੀ ਸਾਹਿਬਾਨਾਂ ਨੂੰ ਤੇ ਜਿਹੜੇ ਇਸ ਪ੍ਰੋਜੈਕਟ ਨੂੰ ਇੱਥੇ ਚਲਾ ਰਹੇ ਨੇ। ਉਹਨਾਂ ਨੇ ਬੜੀ ਮਿਹਨਤ ਦੇ ਬਾਅਦ ਸਤਾਰਾਂ ਸਾਲ ਬਾਅਦ ਇਹ ਪ੍ਰੋਜੈਕਟ ਨੂੰ ਦੁਬਾਰਾ ਰੀਕਮਿਸ਼ਨ ਜਿਹੜਾ ਹੈ ਉਹ ਕੀਤਾ। ਓਰੀਜਨਲੀ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਚੱਲਿਆ ਸੀਗਾ, ਬਾਨਵੇਂ ਤੋਂ ਲੈ ਕੇ ਪਚਾਨਵੇਂ ਤੱਕ, ਪਚਾਨਵੇਂ ਦੇ ਵਿੱਚ ਬੰਦ ਹੋ ਗਿਆ। ਫਿਰ ਦੋ ਹਜ਼ਾਰ ਦੋ ਦੇ ਵਿੱਚ ਚੱਲਿਆ, ਸੱਤ ਤੱਕ ਚੱਲਦਾ ਰਿਹਾ, ਸੱਤ ਤੋਂ ਬਾਅਦ ਇਹ ਬਿਲਕੁਲ ਬੰਦ ਪਿਆ ਸੀਗਾ ਔਰ ਲਗਭਗ ਸਤਾਰਾਂ ਸਾਲ ਬਾਅਦ ਇਹ ਦੁਬਾਰਾ ਜਿਹੜਾ ਉਹ ਸ਼ੁਰੂ ਕੀਤਾ ਗਿਆ। ਅੱਜ ਅਸੀਂ ਇੱਥੇ P S P C L ਵੱਲੋਂ ਸਾਡੇ ਚੇਅਰਮੈਨ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਸਰਾਂ ਸਾਹਿਬ, ਸਾਡੇ ਡਾਇਰੈਕਟਰ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਸੋਹਜ ਸਿੰਘ, ਡਾਇਰੈਕਟਰ ਡਿਸਟ੍ਰੀਬਿਊਸ਼ਨ ਗਰੇਵਾਲ ਸਾਹਿਬ, ਪਰਮਜੀਤ ਸਰ, ਸਾਰੇ ਅਸੀਂ ਅੱਜ ਜਲਖੇੜੀ ਜਿਹੜਾ ਬਾਇਓਮਾਸ ਪਲਾਂਟ ਆ, ਇਹਨੂੰ ਵਿਜ਼ਿਟ ਕਰਨ ਆਏ ਹਾਂ। ਮੈਂ ਵਧਾਈ ਦਿੰਦਾ P S P C L ਦੇ ਚੇਅਰਮੈਨ ਸਾਹਿਬ ਨੂੰ, ਅਧਿਕਾਰੀ ਸਾਹਿਬਾਨਾਂ ਨੂੰ ਤੇ ਜਿਹੜੇ ਇਸ ਪ੍ਰੋਜੈਕਟ ਨੂੰ ਇੱਥੇ ਚਲਾ ਰਹੇ ਨੇ। ਉਹਨਾਂ ਨੇ ਬੜੀ ਮਿਹਨਤ ਦੇ ਬਾਅਦ ਸਤਾਰਾਂ ਸਾਲ ਬਾਅਦ ਇਹ ਪ੍ਰੋਜੈਕਟ ਨੂੰ ਦੁਬਾਰਾ ਰੀਕਮਿਸ਼ਨ ਜਿਹੜਾ ਹੈ ਉਹ ਕੀਤਾ। ਓਰੀਜਨਲੀ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਚੱਲਿਆ ਸੀਗਾ, ਬਾਨਵੇਂ ਤੋਂ ਲੈ ਕੇ ਪਚਾਨਵੇਂ ਤੱਕ, ਪਚਾਨਵੇਂ ਦੇ ਵਿੱਚ ਬੰਦ ਹੋ ਗਿਆ। ਫਿਰ ਦੋ ਹਜ਼ਾਰ ਦੋ ਦੇ ਵਿੱਚ ਚੱਲਿਆ, ਸੱਤ ਤੱਕ ਚੱਲਦਾ ਰਿਹਾ, ਸੱਤ ਤੋਂ ਬਾਅਦ ਇਹ ਬਿਲਕੁਲ ਬੰਦ ਪਿਆ ਸੀਗਾ ਔਰ ਲਗਭਗ ਸਤਾਰਾਂ ਸਾਲ ਬਾਅਦ ਇਹ ਦੁਬਾਰਾ ਜਿਹੜਾ ਉਹ ਸ਼ੁਰੂ ਕੀਤਾ ਗਿਆ। ਦਸ ਮੈਗਾਵਾਟ ਦਾ ਟੋਟਲ ਸਾਡਾ ਇਹ ਜਿਹੜਾ ਪ੍ਰੋਜੈਕਟ ਆ। ਖਾਸ ਗੱਲ ਇਹਦੇ ਵਿੱਚ ਇਹ ਆ ਕਿ ਲਗਭਗ ਪੰਜਾਹ ਕੁ ਹਜ਼ਾਰ ਏਕੜ ਜਿਹੜੀ ਜਗ੍ਹਾ ਹੈ, ਉਹਦੇ ਵਿੱਚ ਜਿਹੜੀ ਪਰਾਲੀ ਹੁੰਦੀ ਹੈ, ਉਹਦੇ ਤੋਂ ਇਹ ਪੂਰਾ ਪਲਾਂਟ ਜਿਹੜਾ ਹੈ ਉਹ ਚੱਲਦਾ ਹੈ। ਜਿਹੜੀ ਸਟਬਲ ਬਰਨਿੰਗ ਦੀ ਪ੍ਰੋਬਲਮ ਇਲਾਕੇ ਏਰੀਏ ਦੇ ਵਿੱਚ, ਉਹ ਇਹਦੇ ਨਾਲ ਕਾਫੀ ਜਿਹੜੀ ਆ ਉਹ ਖਤਮ ਹੋਊਗੀ ਔਰ ਨਾਲ ਦੇ ਨਾਲ ਇਹਨੂੰ ਅਸੀਂ ਜਿਹੜਾ ਆ ਲਗਭਗ ਇੱਕ ਲੱਖ ਟਨ ਜਿਹੜੀ ਪਰਾਲੀ ਆ ਇਹਦੇ ਵਿੱਚ ਯੂਜ਼ ਜਿਹੜੀ ਆ ਹੋਏਗੀ ਔਰ ਅਸੀਂ ਦਸ ਦਸ ਮੈਗਾਵਾਟ ਬਿਜਲੀ ਇਹ ਤੋਂ ਜਿਹੜੀ ਆ ਉਹ ਲਵਾਂਗੇ। ਸੋ ਸਾਡਾ ਇਹ ਜਿਹੜਾ ਸਮਝੌਤਾ ਹੈ, ਪੀ ਪੀ ਏ ਆ ਇਹਨਾਂ ਦੇ ਨਾਲ, ਉਹ ਟਵੰਟੀ ਇਅਰਸ ਵਾਸਤੇ ਆ ਔਰ ਅਸੀਂ ਉਹਨੂੰ ਪੰਜ ਰੁਪਏ ਸਤੱਤਰ ਪੈਸੇ ਪਰ ਯੂਨਿਟ ਦੇ ਹਿਸਾਬ ਨਾਲ ਅਸੀਂ ਇੱਥੋਂ ਬਿਜਲੀ ਜਿਹੜੀ ਆ ਉਹ ਇਹਨਾਂ ਨਾਲ ਵੀਹ ਸਾਲਾਂ ਵਾਸਤੇ ਸਮਝੌਤਾ ਕਰਕੇ ਇਹਨਾਂ ਤੋਂ ਖਰੀਦਣੀ ਹੈ। ਔਰ ਇਹ ਸਾਡਾ ਗ੍ਰੀਨ ਐਨਰਜੀ ਵੱਲ ਇੱਕ ਬਹੁਤ ਵਧੀਆ ਵਾਧਾ ਕਦਮ ਆ, ਕਿਉਂਕਿ ਜਿਹੜੇ ਵੀ ਪੁਰਾਣੇ ਕਨਵੈਨਸ਼ਨਲ ਸੋਰਸ ਨੇ ਜਨਰੇਸ਼ਨ ਆਫ ਇਲੈਕਟ੍ਰੀਸਿਟੀ ਦੇ, ਉਹਦੇ ਤੋਂ ਕਾਫੀ ਜਿਹੜੀ ਆ ਉਹ ਵਾਤਾਵਰਨ ਨੂੰ ਵੀ ਦੂਸ਼ਿਤ ਹੁੰਦਾ ਹੈ, ਕਾਰਬਨ ਡਾਈਆਕਸਾਈਡ ਦਾ ਲੈਵਲ ਵੀ ਜਿਹੜਾ ਹੈ ਉਹ ਕਾਫੀ ਵੱਧਦਾ। ਸੋ ਅਸੀਂ ਥੋੜ੍ਹਾ ਗ੍ਰੀਨ ਐਨਰਜੀ ਵੱਲ ਜਾਂ ਕਹਿ ਲਓ ਕਿ ਐਨਵਾਇਰਮੈਂਟ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਜਿਹੜੀਆਂ ਸਟਬਲ ਬਰਨਿੰਗ ਦੇ ਨਾਲ ਹੁੰਦੀਆਂ ਨੇ, ਉਹ ਇਹਦੇ ਨਾਲ ਕਾਫੀ ਜਿਹੜੀਆਂ ਉਹ ਘਟਣਗੀਆਂ।
ਅਸੀਂ ਕਈ ਵਾਰ ਇਸ ਜਗ੍ਹਾ ਤੇ ਦੇਖਣ ਨੂੰ ਮਿਲਿਆ, ਜਿਹੜੇ ਬਾਇਓਗੈਸ ਪਲਾਂਟ ਹੈ ਉਹਨਾਂ ਦਾ ਕੁਝ ਲੋਕ ਵਿਰੋਧ ਕਰਦੇ ਆ, ਤੇ ਇਹ ਕੀ ਰੀਜ਼ਨ ਰਿਹਾ ਉਹਦਾ?
ਨਹੀਂ, ਦੇਖੋ ਦੇਖੋ ਬਾਇਓਮਾਸ ਪਲਾਂਟ ਜਿਹੜੇ ਨੇ, ਉਹਨਾਂ ਦਾ ਵਿਰੋਧ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਆਪਾਂ ਇਹਦੀ ਡੂੰਘਾਈ ਤੱਕ ਜਾਈਏ ਤਾਂ ਇਹਦੇ ਨਾਲ ਤਾਂ ਸਗੋਂ ਸਮਾਜ ਨੂੰ ਜਿਹੜਾ ਆ ਉਹ ਜ਼ਿਆਦਾ ਫਾਇਦਾ ਹੁੰਦਾ। ਦੇਖੋ, ਜਗ੍ਹਾ ਜਗ੍ਹਾ 'ਤੇ ਜੇ ਅਸੀਂ ਪਰਾਲੀ ਨੂੰ ਨਹੀਂ ਯੂਟੀਲਾਈਜ਼ ਕਰਾਂਗੇ, ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਜਿਹੜਾ ਆ ਉਹ ਸਾੜ ਦਾਂਗੇ, ਤੇ ਉਹਦੇ ਨਾਲ ਕਈ ਤਰ੍ਹਾਂ ਦੀਆਂ ਹੋਰ ਪ੍ਰੋਬਲਮਸ ਪੈਦਾ ਹੁੰਦੀਆਂ ਨੇ। ਜਿਹੜੀ ਫਰਟੀਲਿਟੀ ਆਫ ਲੈਂਡ ਆ, ਉਹ ਵੀ ਜਿਹੜੀ ਆ ਉਹ ਪ੍ਰਭਾਵਿਤ ਹੋ ਜਾਂਦੀ ਆ। ਸੋ ਇੱਕ ਤਰ੍ਹਾਂ ਨਾਲ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਇੱਕ ਬੜਾ ਵਧੀਆ ਇਹਦੀ ਵਰਤੋਂ ਆ ਕਿ ਅਸੀਂ ਉਹਦੇ ਤੋਂ, ਔਰ ਦੂਸਰਾ ਇਹ ਜਿਹੜਾ ਪਲਾਂਟ ਹੈ, ਇਹ ਪੂਰੀ ਇੱਥੋਂ ਸਿਰਫ ਅਤੇ ਸਿਰਫ ਬਿਜਲੀ ਪਰਾਲੀ ਤੋਂ ਹੀ ਬਣਨੀ, ਉਹਦੇ ਵਿੱਚ ਹੋਰ ਕੋਈ ਮਿਕਸ ਮਿਕਸ ਨਹੀਂ ਹੁੰਦਾ। ਅਤੇ ਜਿਹੜਾ ਜਿਹੜੀ ਪਰਾਲੀ ਹੈ ਸਾਡੀ, ਉਹ ਯੂਟੀਲਾਈਜ਼ ਹੁੰਦੀ ਆ, ਪਲੱਸ ਫਾਰਮਰਸ ਨੂੰ ਉਹਦਾ ਜਿਹੜਾ ਉਹ ਪੈਸਾ ਵੀ ਮਿਲ ਜਾਂਦਾ ਔਰ ਉਹਨੂੰ ਉਚਿਤ ਜਿਹੜੀ ਆ ਉਹਦੀ ਪੈਲੀ ਦੀ ਜੋ ਜਿਹੜੇ ਫਰਟੀਲਿਟੀ ਆ, ਉਹ ਵੀ ਜਿਹੜੀ ਆ ਉਹ ਕਾਇਮ ਰਹਿੰਦੀ ਹੈ।
ਸਰ, ਇੱਕ ਕਿਸਾਨਾਂ ਨੂੰ ਦਿੱਕਤ ਆ ਰਹੀ ਹੈ। ਕੱਲ੍ਹ ਪਿੰਡ ਚੌਰਵਾਲਾ ਵਿਖੇ ਵੀ ਧਰਨਾ ਲਗਾਇਆ ਗਿਆ ਕਿ ਬਿਜਲੀ ਨਿਰਧਾਰਿਤ ਅੱਠ ਘੰਟੇ ਨਹੀਂ ਮਿਲ ਰਹੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਸਾਡਾ ਸ਼ਡਿਊਲਡ ਕੱਟ ਨਹੀਂ ਹੈ। ਸਾਡੇ ਕੋਲ ਕਾਫੀ ਬਿਜਲੀ ਆ। ਸਾਡੇ ਕੋਲ ਜਿੰਨਾ ਕੋਲਾ ਸਾਡੇ ਕੋਲ ਚਾਹੀਦਾ ਸਾਰਾ, ਸਾਡੇ ਜਿੰਨੇ ਵੀ ਥਰਮਲ ਪਲਾਂਟ ਨੇ ਉਹਨਾਂ ਦੇ ਉੱਤੇ ਕੋਲੇ ਦਾ ਕਾਫੀ ਭੰਡਾਰ ਸਾਡੇ ਕੋਲ ਪਿਆ। ਬਿਜਲੀ ਦੀ ਕੋਈ ਐਜ਼ ਸੱਚ ਜਿਹੜੀ ਆ ਉਹ ਕਮੀ ਨਹੀਂ ਆ। ਹਾਂ, ਕਿਤੇ ਨਾ ਕਿਤੇ ਕੋਈ ਮੇਨਟੇਨੈਂਸ ਦੀ ਕੋਈ ਥੋੜ੍ਹੀ ਬਹੁਤੀ ਪ੍ਰੋਬਲਮ ਹੋਣ ਕਰਕੇ ਕਿਤੇ ਨਾ ਕਿਤੇ, ਬਹੁਤ ਘੱਟ ਕਿਤੇ ਕੋਈ, ਹਾਂ, ਟਰਾਂਸਫਾਰਮਰ ਕੋਈ ਨਵਾਂ ਲਗਾਉਣਾ ਪੈ ਜੇ ਜਾਂ ਕੋਈ ਮੇਨਟੇਨੈਂਸ ਦੀ ਪ੍ਰੋਬਲਮ ਪੈ ਜੇ, ਉਹੀ ਆ।
ਟਰਾਂਸਫਾਰਮਰ ਨਾ ਹੋਣ।
ਸ਼ਡਿਊਲਡ ਕੱਟ ਜਿਹੜੇ ਆ ਉਹ P P S P C L ਕੋਈ ਸ਼ਡਿਊਲਡ ਕੱਟ ਜਿਹੜੇ ਆ ਉਹ ਨਹੀਂ ਲਾ ਰਿਹਾ।
ਇੱਕ ਬਿਜਲੀ ਮੁਲਾਜ਼ਮ ਦੀ ਮੌਤ ਵੀ ਹੋਈ ਸੀਗੀ ਬੀਤੇ ਦਿਨ, ਉਹਦੇ ਬਾਰੇ?
ਦੇਖੋ, ਉਹ ਕਈ ਵਾਰੀ ਬੜੀਆਂ ਇਹੋ ਜਿਹੀਆਂ ਦੁਖਦਾਇਕ ਘਟਨਾਵਾਂ ਜਿਹੜੀਆਂ ਨੇ ਵਾਪਰ ਜਾਂਦੀਆਂ ਨੇ, ਕਿਉਂਕਿ ਇਹ ਜਿਹੜਾ ਡਿਪਾਰਟਮੈਂਟ ਆ, ਤੁਹਾਨੂੰ ਪਤਾ ਹੈ ਕਿ ਸਾਰੇ EMPLOYEES ਜਿੰਨੇ ਵੀ ਨੇ ਇਹ ਬੜੇ ਔਖੀ ਘੜੀ ਦੇ ਵਿੱਚ ਕੰਮ ਕਰਦੇ ਨੇ। ਸੋ ਅਸੀਂ ਵੈਸੇ ਤਾਂ ਪੂਰੀ ਤਰ੍ਹਾਂ ਚੌਕਸੀ ਜਿਹੜੀ ਆ ਰੱਖਦੇ ਹਾਂ, ਅਸੀਂ ਬਕਾਇਦਾ ਸੇਫਟੀ ਕਿਟਸ ਜਿਹੜੀਆਂ ਨੇ ਆਪਣੇ ਮੁਲਾਜ਼ਮਾਂ ਵਾਸਤੇ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ। ਉਹ ਜੇ ਫਿਰ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਹੋਰ ਸੇਫਟੀ ਮੈਜ਼ਰ ਜਿਹੜੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਲਏ ਜਾਣ, ਤਾਂ ਕਿ ਲਾਈਫ ਅਤੇ ਜ਼ਿੰਦਗੀ ਜਿਹੜੀ ਆ ਹਰ ਇੱਕ ਵਾਸਤੇ ਬੜੀ ਇੰਪੋਰਟੈਂਟ ਆ। ਸੋ ਮੈਂ EMPLOYEES ਨੂੰ ਵੀ ਅਪੀਲ ਕਰੂੰਗਾ ਕਿ ਵਿਦਆਊਟ ਸੇਫਟੀ ਕਿਟਸ ਜਿੰਨਾ ਚਿਰ ਤੱਕ ਪੂਰੇ ਪ੍ਰਬੰਧ ਜਿਹੜੇ ਆ ਉਹ ਨਾ ਕਰ ਲਏ ਜਾਣ, ਓਨਾ ਚਿਰ ਤੱਕ ਉਹਨਾਂ ਨੂੰ ਇਹੋ ਜਿਹਾ ਕੋਈ ਰਿਸਕ ਜਿਹੜਾ ਆ ਉਹ ਨਹੀਂ ਲੈਣਾ ਚਾਹੀਦਾ।
ਸਰ, ਗ੍ਰੀਨ ਐਨਰਜੀ ਨੂੰ ਹੋਰ ਪ੍ਰਮੋਟ ਕਰਨ ਲਈ ਕੁਝ ਨਵਾਂ ਐਫਰਟਸ ਕੀਤੇ?
ਦੇਖੋ, ਗ੍ਰੀਨ ਐਨਰਜੀ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਸੋਲਰ ਐਨਰਜੀ ਵੱਲ ਜਿਹੜਾ ਉਹ ਕਾਫੀ ਜ਼ੋਰ ਦੇ ਰਹੇ ਹਾਂ। ਅਸੀਂ ਕਾਫੀ ਕੁਝ ਸਮਝੌਤੇ ਵੀ ਕੀਤੇ ਨੇ, ਵਿਦਇਨ ਪੰਜਾਬ ਵੀ ਕੀਤੇ ਨੇ, ਆਊਟਸਾਈਡ ਪੰਜਾਬ ਵੀ ਸੋਲਰ ਐਨਰਜੀ ਲੈਣ ਵਾਸਤੇ ਕੀਤੇ ਨੇ। ਅੱਜ ਹੀ ਮੈਂ ਪਟਿਆਲੇ ਤੋਂ ਆ ਰਿਹਾ, ਉੱਥੇ ਅਸੀਂ ਮਤਲਬ ਸੋਲਰ ਟਰੀ ਜਿਹੜੇ ਆ ਉਹ ਇੱਕ ਕਨਸੈਪਟ, ਨਵਾਂ ਕਨਸੈਪਟ ਆ, ਸਾਡੇ P S P C L ਦੇ ਅਧਿਕਾਰੀ ਸਾਹਿਬਾਨਾਂ ਨੇ ਤਿਆਰ ਕੀਤਾ। ਉਹਦੇ ਵਿੱਚ ਅਸੀਂ ਅੱਜ ਹੀ ਸੱਤ ਸੋਲਰ ਟਰੀ ਜਿਹੜੇ ਨੇ ਉਹ ਪਟਿਆਲੇ ਦੇ ਵਿੱਚ ਲਗਾਏ ਨੇ। ਇੱਕ ਹੈੱਡ ਆਫਿਸ ਦੇ ਵਿੱਚ, ਛੇ ਉੱਥੋਂ ਦੀ ਜਿਹੜੀ ਸਾਡੀ ਪਾਵਰ ਕਲੋਨੀ ਆ ਉਹਦੇ ਵਿੱਚ ਆ, ਔਰ ਪੰਜ ਕਿਲੋਵਾਟ ਜਿਹੜੀ ਬਿਜਲੀ ਆ ਉਹ ਜਨਰੇਸ਼ਨ ਉਹ ਸੋਲਰ ਟਰੀ ਤੋਂ ਹੋਏਗੀ। ਸੋ ਜਿੱਥੇ ਵੀ ਕਿਤੇ ਘਰਾਂ ਦੇ ਵਿੱਚ, ਵੈਸੇ ਤਾਂ ਰੂਫ ਸੋ ਸੋਲਰ ਰੂਫ ਟੋਪ 'ਤੇ ਸੋਲਰ ਲੱਗ ਜਾਂਦੇ ਨੇ, ਜੇ ਜਗ੍ਹਾ ਦੀ ਘਾਟ ਆ ਜਾਂ ਪਾਰਕ ਆ ਫੋਰ ਐਗਜ਼ਾਮਪਲ, ਉਹਦੇ ਵਿੱਚ ਆਪਾਂ ਸੋਲਰ ਟਰੀ ਜਿਹੜਾ ਲਗਾ ਕੇ ਆਪਾਂ ਜਿਹੜਾ ਆ ਉਹ ਗ੍ਰੀਨ ਐਨਰਜੀ ਵੱਲ ਕਦਮ ਜਿਹੜਾ ਉਹ ਵਧਾ ਸਕਦੇ ਹਾਂ।
ਠੀਕ।